ਯਾਰ ਇਹ ਅਧਰੱਖਾਈ ਰੀਆਂ ਯਾਰ ਇਹ ਅੰਜ ਰੱਖ ਥੱਲੇ ਯਾਰ 1 ਮਿੰਟ ਥੱਲੇ ਥੱਲੇ ਕਰੋ ਯਾਰ ਇਹ ਅੰਜ ਰੱਖੋ ਯਾਰ ਬਰਾਬਰ ਰੱਖੋ ਆਈ ਗਏ ਯਾਰ ਮੈਨੂੰ ਵੀ ਰੱਖ ਦੇ ਦੀ ਜੀ ਮਾਮਲਾ ਬੇਸਿਕਲੀ ਇਹਦੇ ਚ ਸਿੰ ਤਰੀਕ ਨੂੰ ਕਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਟਾਰ ਕੀਤੇ ਸੀ ਕੱਡੀ ਦੇ ਵਿੱਚੋਂ ਉਹਨਾਂ ਦੇ ਮਰਚਨਲ ਕੁਆਂਟੀਟੀ ਹਿਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ ਉਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਅਸੀਂ ਅੱਗੇ ਜਿਹੜਾ ਇਹ ਗੁਰਪ੍ਰੀਤ ਏਲੀਅਸ ਗੋਪੀ ਕੋਰਾ ਗੁਰਪ੍ਰੀਤ ਏਲੀਅਸ ਕੋਰਾ ਫਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਹੈ ਇਹਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਟਲ ਵੀ ਹੈਗਾ ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸਫਿਸਟੀਕੇਟਿਡ ਪਿਸਟਲ ਸੀ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ ਉੱਥੇ ਇਹਨੇ ਜਿਹੜਾ ਪਿਸਟਲ ਸੀਗਾ ਦੱਬਿਆ ਹੋਇਆ ਉਦੇ ਉਹ ਲੋਡਡ ਸੀ ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਚੌਕੀ ਫਾਰਚ ਸੱਡੇ ਜਿਹੜੇ ਚੌਕੀ ਇੰਚਾਰ ਕਮਟਾਲਾ ਨੇ ਆਪਣੇ ਸਰਵਿਸ ਪਿਸਟਲ ਤੋਂ ਵਾਪਸ ਕੀਤਾ ਜੋ ਉਹਦੇ ਲੱਗੀ ਇਹਨਾਂ ਦੇ ਇੰਜਰਡ ਹੋਇਆ ਤੇ ਇਹਨੂੰ ਉੱਥੇ ਲੈ ਕੇ ਗਏ ਆ ਹਸਪੀਟਲ ਇਹੜਾ ਗੈਂਗ ਹੈ ਇਹਦੇ ਚ ਇੱਕ ਬੰਦਾ ਇਹਨਾਂ ਦਾ ਮੇਨ ਹੋ ਰਹਿੰਦਾ ਪਹਿਲੇ ਦੋ ਬੰਦੇ ਦੋ ਪਿਸਟਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹੀਰੋਇਨਾਂ ਫੜੇ ਗਏ ਸੀ ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਹੁਣ ਹੋਰ ਔਰ ਇਹਦੇ ਚ ਅੱਗੇ ਜਿਹੜੀ ਕਾਰਵਾਈ ਉਹ ਇਹ ਹੈ ਕਿ ਜਿਹੜਾ ਰਣਜੋਤ ਸਿੰਘ ਹੈਗਾ ਜੋਤੀ ਹੈ ਨਾ ਰਣਜੋਤ ਸਿੰਘ ਇਹਦਾ ਮੇਨ ਕਿੰਗ ਬੈਨੋ ਉਹਦੀ ਗ੍ਰਿਫਤਾਰੀ ਬਾਕੀ ਹੈ ਉਹ ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮੇ ਨਹੀਂ ਆ ਦਰਜ ਪਰ ਰਣਜੋਤ ਸਿੰਘ ਦੇ ਕਹਿੰਦੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ ਔਰ ਇਹ ਵੀ ਪਤਾ ਲੱਗਿਆ ਕਿ ਕਈ ਜਗ੍ਹਾ ਕਬਜ਼ੇ-ਕਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਆਜ਼ ਵਿੱਚ ਪਹਿਲਾਂ ਔਰ ਉਸ ਦਿਨ ਵੀ ਜਦੋਂ ਘੇਰੇਗੇ ਮੌਕੇ ਤੋਂ ਭੱਜ ਗਿਆ ਸਰ ਇਹ ਜਿਹੜੀ ਗੱਡੀ ਕਿੱਥੋਂ ਚੁੱਕੀ ਸੀ ਇਹਨਾਂ ਨੇ ਇਹਨਾਂ ਨੇ ਉਹ ਗੱਡੀ ਦਾ ਵੀ ਅਸੀਂ ਦੱਸ ਰਹੇ ਹਾਂ ਕਿ ਮਟਾਲਾ ਬਾਈਪਾਸ ਤੋਂ ਹੈਗੀ ਹੈ ਕਿ ਉਹ ਵੀ ਰਿਕਵਰ ਹੋਈ ਹੈ ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਸਾਡੀ ਰਾਜੋਗ ਸੀਐਮ ਸਾਹਿਬ ਦੀ ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰੀ ਔਰ ਮੈਂ ਨੂੰ ਅਚੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਟਿੱਕ ਇਵੈਂਟ ਤੋਂ ਬੰਦਾ ਗ੍ਰਿਫਤਾਰ ਹੋ ਗਿਆ ਜਿਹੜਾ ਕਿ ਉਸ ਦਿਨ ਦਾ ਤਿੰਨ ਤਰੀਕ ਦਾ ਭੱਜਿਆ ਹੋਇਆ ਸੀ ਸਾਡੀ ਵਾਲੀ ਗੱਲ ਹੈ ਜੇ ਹੁਣ ਪੁੱਛੀਏ ਚਾਏਗੀ ਜੀ ੱਲੇ ਜਿਹੜੇ ਮੁੰਡੇ ਫੜੇ ਗਏ ਸੀ ਉਹ ਤੇ ਇਹ ਦੱਸਦੇ ਸੀ ਕਿ ਵੀ ਅਸੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਕੰਮ ਕਰਦੇ ਰਹੇ ਔਰ ਪਿਸਟਲ ਤੇ ਹਿਰੋਇਨ ਜਿਹੜੀ ਇਹਨਾਂ ਤੋਂ ਬਰਾਮਦ ਹੁੰਦੀ ਹੈ ਸ਼ੋਅ ਕਰਦੀ ਹੈ ਕਿ ਦੋਨੋਂ ਕੰਮਾਂ 'ਚ ਇਹ ਸ਼ਾਮਲ ਸੀ ਚਾਹੇ ਉਹ ਆਪਾਂ ਡਰੱਗ ਟ੍ਰੇਡ ਕਹੀਏ ਚਾਹੇ ਆਰਗੇਨਾਈਜ਼ ਕ੍ਰਾਈਮ ਕਹੀਏ ਕਿੰਨੇ ਵਜੇ ਤੱਕ ਥਮਾ ਹੋਏਗਾ ਰਾਜਾ ਰਣਕੋਨਟ ਹੋਗਾ ਜੀ 1200 12 ਦੀ ਗੱਲ ਹੈ ਜੀ ਸਰ ਕਿਹੜਾ ਵੈਪਨ ਇਹਦੇ ਵੱਲੋਂ ਰੱਖਿਆ ਗਿਆ ਸੀ ਇਹ 324 ਪਿਸਟਲ ਹੈ ਜੀ ਆਪਣਾ 9mm ਚੱਲਿਆ ਡਸਰਕਾ ਪਰ ਤੁਸੀਂ ਕਹਿੰਨਾ ਕਿ ਕੋਈ ਹੋਰ ਵੀ ਜਗ੍ਹਾ ਦੇ ਉੱਤੇ ਐਨੇ ਜਿਹੜੇ ਰਿਕਵਰ ਕਰਨ ਗਿਆ ਕੋਈ ਧਮਕਾਨ ਗਿਆ ਲੋਕਾਂ ਨੂੰ ਕੁਝ ਤਾਂ ਉਹ ਦੱਸਦੇ ਆ ਜੀ ਉਹ ਇਹ ਦੱਸ ਰਹੇ ਸੀ ਪਹਿਲੇ ਮੁੰਡਿਆਂ ਨੂੰ ਦੱਸੇ ਸੀ ਕਿ ਪਬਜੀ ਕੋਬਜੀ ਵੀ ਲੈਣ ਜਾਂਦੇ ਸੀ ਪਿਸਤਲ ਦੇ ਤੇ ਵਪਨ ਦੇ ਨਾਲ ਵੀ ਅਸੀਂ ਤਰਨਤਾਰਨ ਤੋਂ ਆਏ ਹਾਂ ਰੂਰਲ ਅਰੀਏ ਤੋਂ ਕੋਈ ਕਾਰਵਾਈ ਇਹਨਾਂ ਦੀ ਨੋਟਿਸ ਚ ਆਈ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਹੋਰ ਵੀ ਹੋਰ ਵੀ ਸਾਥੀ ਹੈਗੇ ਨੇ ਤੇ ਇਹ ਮੈਂ ਤਾਂ ਰਮਜੋਤ ਸਿੰਘ ਜੀ ਇਹ ਮੇਨ ਹੈਗਾ ਇਹਨਾਂ ਦਾ ਕਿੰਗਪਿੰਨ ਉਹ ਅਸੀਂ ਜਲਦੀ ਗ੍ਰਿਫਤਾਰ ਕਰ ਸਰ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ ਇਹ ਉਹਨਾਂ ਜੋਦ ਹੁੰਦੀ ਤੇ ਪੁਰਾਣੇ ਕੰਮ ਚ ਲੱਗੇ ਹੋਏ ਤਾਂ ਹੀ ਉਹ ਦੇਖੋ ਇਹ ਕਮਰਸ਼ਲ ਕੁਆਂਟੀਟੀ ਹੀਰੋਇਨ ਲਈ ਫਿਰਦੇ ਆ ਸੋਫਿਸਟੀਕੇਟਿਡ ਵੈਪਨ ਲਈ ਫਿਰਦੇ ਆ ਚੰਗੀ ਗੱਡੀ ਲਈ ਫਿਰਦੇ ਆ ਤਾਂ ਉਹ ਮਤਲਬ ਸ਼ੋਅ ਹੀ ਕਰਦਾ ਕਿ ਉਹ ਕ੍ਰਾਈਮ ਪੁਰਾਣੇ ਉਸ ਚ ਲੱਗੇ ਹੋਏ ਆ ਠੀਕ ਆ ਸਰ ਥੈਂਕ ਯੂ ਥੈਂਕ ਯੂ ਬਹੁਤ ਛੋਟਾ